ਉਹਨੂੰ ਇੰਨਾ ਬੁਖਾਰ ਹੋਇਆ, ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ ਤੁਸੀਂ। ਚੁਰਾਸੀ ਦਾ ਮੁਕੱਦਮਾ। ਉਹ bhaana sidhu ਜਿਹੜਾ ਲੋਕਾਂ ਦੇ ਲੱਖਾਂ ਨਹੀਂ ਕਰੋੜਾਂ ਰੁਪਈਆ punjab ਦੇ ਲੋਕਾਂ ਦੇ ਠੱਗੇ ਹੋਏ ਪੈਸੇ ਏਜੰਟਾਂ ਦੁਆਰਾ ਉਸ ਇਨਸਾਨ ਨੇ, ਉਸ ਨੌਜਵਾਨ ਨੇ ਉਹਨਾਂ ਲੋਕਾਂ ਨੂੰ ਵਾਪਸ ਦਵਾਏ ਆ। ਜਿਹੜਾ ਕੰਮ ਸਰਕਾਰਾਂ ਦਾ, ਜਿਹੜਾ ਕੰਮ ਪ੍ਰਸ਼ਾਸਨ ਦਾ, ਉਹ ਕੰਮ ਇੱਕ ਉਹ ਨੌਜਵਾਨ ਕਰ ਰਿਹਾ ਸੀ। ਪਰ ਕਿਉਂਕਿ ਉਹ ਲਗਾਤਾਰ ਜੋ ਇਹ ਸਰਕਾਰ ਹੈ, ਜੋ ਇਹਦੀਆਂ ਗਲਤ ਨੀਤੀਆਂ ਨੇ, ਜੋ ਮਾਰੂ ਨੀਤੀਆਂ ਨੇ punjab ਲਈ, ਲੋਕਾਂ ਲਈ, ਧਰਤੀ ਲਈ, ਉਹਦੇ ਲਗਾਤਾਰ ਉਹ ਬੋਲਦਾ ਰਹਿੰਦਾ ਸੀ। ਸੋ ਇਹ ਤਾਂ ਤੋਂ ਬਰਦਾਸ਼ਤ ਨਹੀਂ ਹੋਇਆ। ਸੋ ਹੱਦ ਜ਼ੁਲਮ ਦੀ ਜਿਹੜੀ ਹੱਦ ਹੈ, ਬੁੱਚੜਪਣੇ ਦੀ ਜਿਹੜੀ ਹੱਦ ਹੈ, ਆਪਾਂ ਸੁਣਦੇ ਆਏ ਹਾਂ ਹੁਣ ਤੱਕ। ਆਪਾਂ ਸਾਰੇ ਬੇਅੰਤੇ ਨੂੰ ਬੁੱਚੜ ਕਹਿੰਦੇ ਆ ਕਿ ਕਿਵੇਂ ਸਾਡੀਆਂ ਧੀਆਂ ਭੈਣਾਂ ਦੀਆਂ ਬੇਪੱਤੀਆਂ ਹੁੰਦੀਆਂ ਰਹੀਆਂ, ਕਿਵੇਂ ਸਾਡੀਆਂ ਨੌਜਵਾਨ ਕੁੜੀਆਂ ਥਾਣਿਆਂ 'ਚ ਨੰਗੀਆਂ ਕਰਕੇ ਉੱਤੇ ਭਰਾਵਾਂ ਨੂੰ, ਪਿਓ ਨੂੰ ਪਾਇਆ ਜਾਂਦਾ ਰਿਹਾ, ਕਿਵੇਂ ਸਾਡੇ ਨੌਜਵਾਨ ਨੰਗੇ ਕਰਕੇ ਤਸੀਹੇ ਦੇ ਕੇ ਚੱਡੇ ਪਾੜ ਕੇ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਰਹੀਆਂ ਤੇ ਕਿਵੇਂ ਉਦੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਦਰਿਆਵਾਂ ਜਾਂ ਨਹਿਰਾਂ 'ਚ ਰੋੜ੍ਹ ਦਿੱਤਾ ਜਾਂਦਾ ਰਿਹਾ। ਇਹ ਆਪਾਂ ਸਾਰੀ ਦਾਸਤਾਨ ਹੁਣ ਤੱਕ ਸੁਣਦੇ ਆਏ ਆਂ ਤੇ ਹੁਣ ਆਪਣੇ ਸਾਹਮਣੇ ਖੁਲਾਸੇ ਵੀ ਹੋ ਰਹੇ ਆ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗਿਆਂ ਦੇ, ਜਾਂ ਹੋਰ ਜਿਹੜੀਆਂ ਕਹਾਣੀਆਂ ਘਟਨਾਵਾਂ ਹੋਈਆਂ ਨੇ ਵੱਖ-ਵੱਖ ਸਮੇਂ ਤੇ ਸਾਡੇ ਸਾਹਮਣੇ ਆ ਰਹੀਆਂ ਨੇ। ਇਹ ਉਹੀ ਦੌਰ ਜਿਹੜਾ ਅੱਸੀ ਤੋਂ ਲੈ ਕੇ ਪਚਾਨਵੇਂ ਤੱਕ ਸਾਡੀ ਜਵਾਨੀ ਦਾ ਜੋ ਘਾਣ ਹੋਇਆ, ਜੋ ਤਸ਼ੱਦਦ ਹੋਇਆ, ਉਹੀ ਦੌਰ ਦੁਬਾਰਾ ਸ਼ੁਰੂ ਹੋ ਗਿਆ। ਬੜੇ ਚਾਵਾਂ ਨਾਲ ਮੁੱਖ ਮੰਤਰੀ ਚੁਣਿਆ punjab ਦੇ ਲੋਕਾਂ ਨੇ। ਭਗਵੰਤ ਸਿਆਂ, ਰੱਬ ਦਾ ਖੌਫ ਖਾ, ਖੌਫ ਰੱਬ ਦਾ। ਇਹ ਸਦੀਵੀ ਨਹੀਂ ਹੁੰਦੀਆਂ ਪਾਵਰਾਂ, ਤਾਕਤਾਂ, ਕੁਰਸੀਆਂ, ਸਦਾ ਨਹੀਂ ਰਹਿੰਦੀਆਂ ਇਹ। ਪਰ ਜੋ ਤੂੰ ਕੀਤਾ, ਪਰਚਾ ਝੂਠਾ ਕਰਾ ਕੇ ਅੰਦਰ ਸੁਟਾਤਾ ਉਹਨੂੰ, ਉਦੋਂ ਬਾਅਦ ਜੋ ਉਹਦੇ ਨਾਲ ਸੀਆਈਏ ਸਟਾਫ ਦੇ ਵਿੱਚ ਤੂੰ ਕਰਾਇਆ, ਮੈਂ ਕਹਿੰਦਾ ਰੌਂਗਟੇ ਖੜੇ ਕਰ ਦੇਣ ਵਾਲੀ ਗੱਲ ਹੈ ਯਾਰ। ਜੇ ਹਲੇ ਵੀ ਨਾ ਪੰਜਾਬੀਆਂ ਦਾ ਅੰਦਰ ਰੋਹ ਤੇ ਗੁੱਸਾ ਪੈਦਾ ਹੁੰਦਾ, ਹਲੇ ਵੀ ਨਹੀਂ ਅਸੀਂ ਉੱਠ ਕੇ ਬਾਹਰ ਆਉਂਦੇ, ਤਾਂ ਫਿਰ ਸਮਝ ਲਓ ਅਸੀਂ ਮਰ ਚੁੱਕੇ ਹਾਂ, ਜ਼ਮੀਰਾਂ ਸਾਡੀਆਂ ਮਰ ਚੁੱਕੀਆਂ ਬਈ। ਭਾਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ, ਆ ਇੰਨੀ ਠੰਡ ਹੈ, ਕਿੰਨਾ ਤੁਸੀਂ ਦੇਖ ਲਓ ਵੀ ਕਿੰਨੇ ਕਿੱਥੇ ਫਿਰਦਾ ਤਾਪਮਾਨ, ਬੰਦੇ ਦੇ ਕਿੰਨੇ ਲੀੜੇ ਪਾਏ ਹੁੰਦੇ ਆ, ਰਾਤ ਨੂੰ ਬੰਦਾ ਰਜਾਈ 'ਚ ਪਿਆ ਵੀ ਠਰਦਾ। ਉਹਨੂੰ ਅਲਫ ਨੰਗਾ ਕਰਕੇ ਸੀਆਈਏ ਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ, ਉਹਦੇ ਉੱਤੇ ਠੰਡਾ ਬਰਫ਼ ਵਾਲਾ ਪਾਣੀ ਪਾਇਆ ਗਿਆ।
ਉਹਨੂੰ ਇੰਨਾ ਬੁਖਾਰ ਹੋਇਆ, ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ, ਕਿਉਂਕਿ punjab ਦੇ ਮੁੱਖ ਮੰਤਰੀ ਜਿਨ੍ਹਾਂ ਦੇ ਦਿਮਾਗ ਨੂੰ ਨਸ਼ਾ ਚੜ੍ਹ ਚੁੱਕਿਆ ਤਾਕਤ ਦਾ, ਕੁਰਸੀ ਦਾ, ਪਾਵਰ ਦਾ, ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ, ਤੁਸੀਂ ਇਹਦੇ ਨਾਲ ਕੀ ਕਰ ਰਹੇ ਆ। ਹੱਦ ਹੋ ਗਈ ਯਾਰ, ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ, ਐਡੀ ਕਿਹੜੀ ਨਿੱਜੀ ਦੁਸ਼ਮਣੀ ਆ ਭਗਵੰਤ ਸਿਆਂ ਤੇਰੀ ਭਾਨੇ ਦੇ ਨਾਲ। ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ ਭਾਨਾ ਨੰਗਾ ਕੀਤਾ ਕਿ ਨਹੀਂ ਕੀਤਾ, ਭਾਨਾ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ ਹੋ। ਧੱਕੇ ਨਾਲ ਭਾਨੇ ਦੇ ਕੁੱਟ ਕੇ ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ ਕਿ ਦੁਬਾਰਾ ਮੁੱਖ ਮੰਤਰੀ ਦੇ ਖਿਲਾਫ ਬੋਲੇਗਾ, ਕਿਸੇ ਯਾਤਰਾ ਦੇ ਲੱਖੇ ਨਾਲ ਜਾਏਗਾ, ਕੋਈ ਮੁੜ ਕੇ ਗੱਲ ਕਰੇਗਾ। ਇਹ ਧੱਕੇ ਦੇ ਨਾਲ ਇਹ ਦੋ ਰਾਤਾਂ ਦੇ ਵਿੱਚ ਸੀਆਈਏ ਸਟਾਫ ਦੇ ਵਿੱਚ ਜੋ ਭਾਨੇ ਨਾਲ ਹੋਇਆ ਤੁਹਾਨੂੰ ਉਹ ਦੱਸ ਰਿਹਾ। ਅੱਜ ਹੀ ਮੇਰੇ ਸਾਥੀ ਭਾਨੇ ਨੂੰ ਮਿਲ ਕੇ ਆਇਆ, ਜੇਲ੍ਹ ਭੇਜਿਆ। ਉਹਨਾਂ ਨੇ ਸਾਰੀ ਗੱਲ ਭਾਨੇ ਨੇ ਆਪਣੇ ਸਾਥੀਆਂ ਨੂੰ ਮੇਰੇ ਨਾਲ ਦੇ ਨੂੰ ਦੱਸੀ ਹੈ। ਕਹਿੰਦਾ ਬਾਈ ਜੋ ਜੋ ਦੋ ਰਾਤਾਂ 'ਚ ਮੇਰੇ ਨਾਲ ਹੋਇਆ ਵੀ ਕਿਸ ਤਰੀਕੇ ਨਾਲ ਮੈਨੂੰ ਰਾਤ ਨੂੰ ਬਾਹਰ ਠੰਡ 'ਚ ਰੱਖ ਕੇ ਬੰਨ੍ਹ ਕੇ ਵਿਹੜੇ ਸੀ ਸਟਾਫ ਦੇ ਉੱਤੇ ਠੰਡਾ ਪਾਣੀ ਪਾਉਂਦੇ ਰਹੇ ਬਰਫ਼ ਵਾਲਾ, ਤੇ ਨੰਗਾ ਕਰਕੇ ਮੇਰੀ ਵੀਡੀਓ ਬਣਾ ਕੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਕਿ ਇਹਦੀ ਵੀਡੀਓ ਬਣਾ ਕੇ ਨੰਗਾ ਕਰਕੇ ਇਹਦੀ ਕੁੱਟਦੇ ਦੀ, ਇਹਦੇ ਪਾਣੀ ਪਾਉਂਦੇ ਦੀ ਮੈਨੂੰ ਭੇਜੋ। ਇਹ ਹੋਇਆ ਭਾਨੇ ਨਾਲ। ਇਹ ਦਰਿੰਦਗੀ ਦੀ ਹੱਦ ਹੈ। ਐਵੇਂ ਦਾ ਕੋਈ ਜਿਹੜਾ ਬੰਦਾ ਆਪਾਂ ਕਹਿੰਦੇ ਆ ਕਿ ਯਾਰ ਜਿਹੜਾ ਬੰਦਾ ਕੋਈ ਬਹੁਤ ਜ਼ਿਆਦਾ ਜ਼ਾਲਮ ਕਰੂਰ ਬੰਦਾ ਹੁੰਦਾ ਕੋਈ, ਉਹ ਵੀ ਨਹੀਂ ਐ ਕਰਦਾ ਯਾਰ। ਇਹ ਅੱਜ ਉਹਨਾਂ ਜ਼ਕਰੀਆ ਖਾਨ ਵਰਗਿਆਂ ਨੂੰ ਮਾਤ ਪਾ ਰਿਹਾ ਜੋ ਹਾਲਾਤ ਅੱਜ ਭਾਨੇ ਨਾਲ ਹੋਏ ਆ। ਮੈਂ ਕਹਿੰਦਾ ਬੰਦੇ ਦੀ ਰੂਹ ਕੰਬ ਜਾਂਦੀ ਆ ਜਿਹੜੇ ਗੱਲ ਸੁਣ ਕੇ ਵੀ ਇੰਨਾ ਧੱਕਾ ਯਾਰ, ਇੰਨਾ ਜ਼ੁਲਮ। ਐਡਾ ਕਿਹੜਾ ਭਾਨਾ ਚਿੱਟਾ ਵੇਚਦਾ ਸੀ, ਭਾਨਾ ਕੋਈ ਗੈਂਗਸਟਰ ਸੀ, ਭਾਨਾ ਕੋਈ ਅੱਤਵਾਦੀ ਸੀ? ਸਿਰਫ ਭਾਨਾ ਭਗਵੰਤ ਨੂੰ ਸਵਾਲ ਪੁੱਛਦਾ ਸੀ। ਜੋ ਭਗਵੰਤ ਨੇ ਹੁਣ ਤੱਕ ਲੋਕਾਂ ਨਾਲ ਵਾਅਦੇ ਕੀਤੇ ਤੇ ਖਰਾ ਨਹੀਂ ਉਤਰਿਆ, ਭਾਨਾ ਉਹਦੇ ਉੱਤੇ ਕਟਾਕਸ਼ ਕਰਦਾ ਸੀ। ਇਹ ਬਰਦਾਸ਼ਤ ਨਹੀਂ ਹੋਇਆ ਭਾਨਾ ਇਹਨਾਂ ਤੋਂ। ਪਰ ਸਾਡੇ ਲੋਕ ਹਾਲੇ ਵੀ ਚੁੱਪ ਬੈਠੇ ਐ। ਉਹ ਵਾਰੀ ਸਭ ਦੀ ਆਉਣੀ ਆ, ਯਾਦ ਰੱਖਿਓ। ਇਹ ਸਾਡੇ ਨੌਜਵਾਨ ਮੁੰਡਿਆਂ ਨੂੰ ਖੁੱਲ੍ਹ ਛੁੱਟੀ ਖੁੱਲ੍ਹੀ ਛੁੱਟੀ ਦਿੱਤੀ ਹੋਈ ਆ ਭਗਵੰਤ ਸਿੰਘ ਨੇ ਕਿ ਜਿੰਨੇ ਮਰਜ਼ੀ ਕੋਈ ਗੱਲ ਨਹੀਂ ਐਨਕਾਊਂਟਰ ਕਰ ਦਿਓ। ਹੋ ਵੀ ਰਹੇ ਆ punjab 'ਚ। ਸਾਡੇ ਨੌਜਵਾਨਾਂ ਨੂੰ ਨੰਗੇ ਕਰਕੇ ਤਾਂ ਇਹ ਕਰਨ ਲੱਗ ਗਿਆ ਕਾਰਵਾਈਆਂ ਥਾਣਿਆਂ 'ਚ। ਤੁਹਾਡੀਆਂ ਧੀਆਂ ਭੈਣਾਂ ਨੂੰ ਵੀ ਇਹੀ ਕੁਛ ਹਾਲ ਕਰਨਗੇ, ਯਾਦ ਰੱਖਿਓ ਮੇਰੀ ਗੱਲ। ਇਹ ਇਹ ਸਾਰਿਆਂ ਨੂੰ ਪਿੱਛੇ ਛੱਡੂਗਾ ਇਸ ਕੰਮ ਦੇ ਪਿੱਛੇ ਵਿੱਚ।
ਅੱਜ ਮੇਰਾ ਇੰਨਾ ਮਨ ਖਰਾਬ ਹੋਇਆ ਗੱਲ ਸੁਣ ਕੇ ਯਾਰ ਸਵੇਰ ਦਾ ਵੀ ਯਾਰ ਜਮਾ ਹੀ ਯਾਰ ਹੱਦ ਕਰਤੀ ਤੁਸੀਂ, ਅੰਦਰੋਂ ਬੰਦੇ ਨੂੰ ਬੁਖਾਰ ਵੀ ਨਹੀਂ ਦੇਖ ਰਹੇ ਉਹਦਾ ਵੀ ਤਾਪ ਚੜਿਆ ਹੋਇਆ ਬੰਦੇ ਨੂੰ ਨੰਗਾ ਕਰਕੇ ਉੱਤੇ ਠੰਡਾ ਪਾਣੀ ਪਾ ਰਹੇ ਹੋ, ਫਿਰ ਵੀਡੀਓ ਕਾਲ ਤੇ ਮੁੱਖ ਮੰਤਰੀ ਨੂੰ ਦਿਖਾ ਰਹੇ ਹੋ ਵੀ ਆਹ ਦੇਖੋ ਜੀ ਭਾਨੇ ਦਾ ਕੀ ਹਾਲ ਕਰਿਆ, ਤੇ ਫਿਰ ਕਹਿ ਰਿਹਾ ਕਿ ਦੁਬਾਰਾ ਇਹ ਬੋਲੂਗਾ ਨਹੀਂ, ਇਹ ਆਵਾਜ਼ ਨਹੀਂ ਕੱਢੂਗਾ ਦੁਬਾਰੇ। ਭਗਵੰਤ ਸਿਆਂ, ਯਾਦ ਰੱਖੀ ਇੱਕ ਗੱਲ, ਮੈਂ ਫੇਰ ਕਹਿਣਾ, ਉਹ ਡਰ ਰੱਬ ਤੋਂ, ਸਦਾ ਨਹੀਂ ਇੱਥੇ ਕੋਈ ਰਿਹਾ। ਤੈਨੂੰ ਗੱਲ ਸੁਣਾਉਣਾ ਪਤਾ ਤੈਨੂੰ ਵੀ ਹੋਣਾ, ਧਿਆਨ ਚ ਰੱਖੀ ਗੱਲ। ਇੱਥੇ ਇੱਕ ਸਮਾਂ ਸੀ, ਭਰਤਿੰਦਰ ਚਹਿਲ ਬਾਰੇ ਸਭ ਨੇ ਸੁਣਿਆ। ਭਰਤਿੰਦਰ ਚਹਿਲ ਨੂੰ ਬਾਦਲ ਸਰਕਾਰ ਵੇਲੇ, ਜਦੋਂ ਬਾਦਲਾਂ ਦੀ ਸਰਕਾਰ ਬਣੀ, ਭਰਤਿੰਦਰ ਚਹਿਲ ਨੂੰ ਚੱਕ ਲਿਆ ਗਿਆ। ਇੱਕ ਗਰੇਵਾਲ ਐਸਐਸਪੀ ਲੱਗਿਆ ਹੁੰਦਾ ਸੀ, ਭਰਤਿੰਦਰ ਚਹਿਲ ਨੂੰ ਫੜ ਲਿਆ ਗਿਆ। ਗਰੇਵਾਲ ਵਰਗਿਆਂ ਨੇ, ਗਰੇਵਾਲ ਤਾਂ ਕੌਣ ਹੁੰਦਾ, ਪਿੱਛੇ ਸਰਕਾਰ ਖੜੀ ਸੀ ਉਸ ਸਮੇਂ ਦੀ, ਗਰੇਵਾਲ ਵਰਗਿਆਂ ਨੇ ਭਰਤਿੰਦਰ ਚਹਿਲ ਨੂੰ ਨੰਗਾ ਕਰਕੇ ਉਹਦੇ ਜਮਾਈ ਨੂੰ ਉੱਥੇ ਲਿਆਂਦਾ ਗਿਆ। ਭਰਤਿੰਦਰ ਚਹਿਲ ਦੇ ਮੂੰਹ ਦੇ ਵਿੱਚ ਉਹਦੇ ਜਮਾਈ ਦਾ ਗੁਪਤੰਗ ਤੇ ਉਹਦੇ ਜਮਾਈ ਦੇ ਮੂੰਹ 'ਚ ਭਰਤਿੰਦਰ ਚਹਿਲ ਦਾ ਗੁਪਤੰਗ ਪਾਇਆ ਗਿਆ ਸੀ। ਇਹ ਅਫਸਰਾਂ ਨੂੰ ਵੀ ਪਤਾ, ਪੁਲਿਸ ਨੂੰ ਵੀ ਪਤਾ, ਪ੍ਰਸ਼ਾਸਨ ਨੂੰ ਤੇ ਇਹ ਲੀਡਰਾਂ ਨੂੰ ਵੀ ਪਤਾ ਕਿ ਉਦੋਂ ਭਰਤਿੰਦਰ ਚਹਿਲ ਨਾਲ ਕੀ ਹੋਇਆ ਸੀ। ਸਮਾਂ ਪਲਟਿਆ, ਸੱਤਾ ਪਲਟੀ, ਉਹੀ ਥਾਣੇ, ਉਹੀ ਬੰਦੇ, ਉਹੀ ਪ੍ਰਸ਼ਾਸਨ, ਤੇ ਉਸੇ ਗਰੇਵਾਲ ਐਸਐਸਪੀ ਨੂੰ ਇੱਕ ਵੀਹ ਰੁਪਈਆਂ ਦੀ ਪਰਚੀ ਪਿੱਛੇ, ਜਿਹੜੇ ਪਟਵਾਰੀ ਨੇ ਵੀਹ ਰੁਪਈਆਂ ਦੀ ਇੱਕ ਫੀਸ ਲਈ ਸੀ ਕਿਸੇ ਬੰਦੇ ਤੋਂ ਤੇ ਉਹਨੂੰ ਫਸਾ ਦਿੱਤਾ ਗਿਆ ਸੀ, ਉਸੇ ਪਟਵਾਰੀ ਤੋਂ ਦਰਖਾਸਤ ਦਵਾ ਕੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਚੱਕਰ ਦੇ ਵਿੱਚ ਉਸੇ ਗਰੇਵਾਲ ਨੂੰ ਚੱਕ ਕੇ ਉਸੇ ਥਾਣੇ 'ਚ ਲਿਆਂਦਾ ਗਿਆ ਸੀ। ਤੇ ਫਿਰ ਉਹੀ ਗੁਪਤੰਗ, ਉਹੀ ਉਹਦਾ ਜਵਾਈ ਉੱਥੇ ਬੁਲਾ ਕੇ ਉਹੀ ਉਹਦਾ ਗੁਪਤੰਗ ਉਹਦੇ ਜਵਾਈ ਦੇ ਮੂੰਹ ਤੋਂ ਮੂੰਹ 'ਚ, ਉਹਦੇ ਜਵਾਈ ਦਾ ਗੁਪਤੰਗ ਉਹਦੇ ਮੂੰਹ 'ਚ ਪਵਾਇਆ ਗਿਆ ਸੀ। ਸਮਾਂ ਬਦਲਦਾ ਹੈ, ਬਦਲਦਾ ਸਮਾਂ। ਇਹ ਧੱਕੇ ਚੰਗੇ ਨਹੀਂ ਹੁੰਦੇ। ਇਹ ਜਿਹੜਾ ਤੂੰ ਕਰ ਰਿਹਾ, ਸਾਡੇ ਇੱਕ ਨੌਜਵਾਨ ਭਰਾ ਨੂੰ, ਸਾਥੀ ਨੂੰ ਸਾਡੇ ਨੂੰ ਨੰਗਾ ਕਰਕੇ ਉਹਦੀਆਂ ਵੀਡੀਓ ਕਾਲ ਦੇ ਉੱਤੇ ਦੇਖਦਾ, ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਕਿ ਇਹਦੀ ਵੀਡੀਓ ਬਣਾ ਕੇ ਭੇਜੋ, ਇਹਦੀ ਨੰਗੇ ਦੀ, ਇਹਦੀ ਕੁੱਟਮਾਰ ਕਰਦਿਆਂ ਦੀ, ਇਹਨੂੰ ਜਲੀਲ ਕਰਦਿਆਂ ਦੀ।
ਇਹ ਸਮਾਂ ਸੀ ਕੋਈ ਕਿ ਕਦੇ ਇੱਥੇ ਦੂਜੀਆਂ ਸਰਕਾਰਾਂ ਵੀ ਦੂਜੇ ਬੰਦਿਆਂ ਨੂੰ ਅੰਦਰ ਕਰਕੇ ਉੱਤੇ ਕੈਮਰੇ ਫਿੱਟ ਕਰਦੀਆਂ ਹੁੰਦੀਆਂ ਸੀ। ਅੱਜ ਤੂੰ ਵੀ ਕੀਤਾ, ਸੁਖਪਾਲ ਸਿੰਘ ਖਹਿਰੇ ਦੀ ਬੈਰਕ ਦੇ ਵਿੱਚ ਕੈਮਰਾ ਲਵਾਇਆ ਕਿ ਟੇਢਾ ਪੈਂਦਾ, ਸਿੱਧਾ ਪੀਂਦਾ ਪੈਂਦਾ, ਰੋਟੀ ਕਿਵੇਂ ਖਾਂਦਾ, ਕਿੰਨੀਆਂ ਰੋਟੀਆਂ ਖਾਂਦਾ। ਇਹ ਕੱਲੀ ਕੱਲੀ ਤੂੰ ਉਹਦੀ ਹਰਕਤ ਦੇਖ ਰਿਹਾ ਸੀ ਉੱਥੇ ਬੈਠਾ ਸੀ ਹਾਊਸ। ਸਮੇਂ ਨੇ ਪਲਟਣਾ, ਯਾਦ ਰੱਖੀ। ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ, ਤਾਂ ਲੋਕ ਪਲਟਾ ਮਾਰਦੇ ਆ ਤੇ ਲੋਕਾਂ 'ਚ ਰੱਬ ਵਸਦਾ ਹੁੰਦਾ। ਰੱਬ ਹਮੇਸ਼ਾ ਅੱਤ ਦਾ ਅੰਤ ਕਰਦਾ ਆ। ਐਡਾ ਐਡਾ ਤੂੰ ਇੱਕ ਐਡਾ ਤੇਰਾ ਪੱਧਰ ਯਾਰ, ਇੱਕ ਸਟੇਟ ਦਾ ਮੁੱਖ ਮੰਤਰੀ ਹੋਵੇ ਤੇ ਇੱਕ ਆਮ ਨੌਜਵਾਨ ਮੁੰਡੇ ਨੂੰ ਜਿਹਦਾ ਕਸੂਰ ਹੀ ਕੋਈ ਨਹੀਂ ਕਹੇ ਕਿ ਇਹਦੀ ਨੰਗੇ ਦੀ ਵੀਡੀਓ ਭੇਜੋ, ਇਹਦੀ ਵੀਡੀਓ ਕਾਲ ਕਰਕੇ ਮੈਨੂੰ ਦਿਖਾਓ ਕੀ ਕਰ ਰਹੇ ਆ ਇਹਦੇ ਨਾਲ। ਸੋ punjab ਦੇ ਲੋਕੋ, ਤੁਹਾਨੂੰ ਅਪੀਲ ਆ ਬਾਈ, ਵਾਰ-ਵਾਰ ਮੈਂ ਬੇਨਤੀਆਂ ਅਪੀਲਾਂ ਕਰਦਾ। ਇਹਦੇ ਬਹੁਤ ਬੰਦੇ ਬਹੁਤ ਬੰਦੇ ਖਪਾਤੇ ਇਹਨਾਂ ਨੇ ਜੇਲ੍ਹਾਂ 'ਚ ਮਰਵਾ ਕੇ, ਸਭ ਦੀ ਆਵਾਜ਼ ਬੰਦ ਕਰਨ ਤੇ ਲੱਗੇ ਹੋਏ ਆ। ਇਹਦੇ ਰਹਿ ਕਿੰਨੇ ਕੁ ਗਿਣਤੀ ਦੇ ਰਹਿ ਗਏ ਬਾਈ, ਯਾਦ ਰੱਖਿਓ। ਕੋਈ ਗੱਲ ਨਹੀਂ, ਅਸੀਂ ਤਾਂ ਲੱਗੇ ਹੋਏ ਆ, ਅਸੀਂ ਤਾਂ ਜਾਵਾਂਗੇ ਆਪਣੇ ਸਿਰਾਂ ਨਾਲ ਨਿਭਾ ਕੇ। ਅਸੀਂ ਤਾਂ punjab ਦੀ ਗੱਲ ਕਰਨੀ ਹੈ, ਚਾਹੇ ਮਰਵਾ ਦੇਣ ਚਾਹੇ ਜੇਲ੍ਹਾਂ 'ਚ ਬੰਦ ਕਰ ਦੇਣ, ਅਸੀਂ ਨਹੀਂ ਪਿੱਛੇ ਹਟਦੇ। ਪਰ ਫੈਸਲਾ ਤੁਹਾਡੇ ਹੱਥ ਹੈ ਕਿ ਆਪਾਂ ਘਰਾਂ 'ਚ ਬੈਠੇ ਰਹਿਣਾ, ਚੁੱਪ ਕਰੇ ਰਹਿਣਾ, ਕਿ ਮਗਰੋਂ ਭੋਗਾਂ ਤੇ ਬਰਸੀਆਂ ਤੇ ਇਕੱਠ ਕਰਨੇ ਆ, ਕਿ ਜਿਉਂਦੇ ਜੀ ਅਸੀਂ ਬੰਦੇ ਦੇ ਨਾਲ ਖੜਨਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਕਾ ਦੇਵਾਂਗੇ ਤੁਹਾਨੂੰ, ਆ ਜਿਓ। ਆ ਤੁਹਾਨੂੰ ਕਹਾਣੀ ਹਲੇ ਭਾਨਾ ਆਪ ਦੱਸ ਦੂ ਆ ਕੇ ਵੀ ਹੋਇਆ ਕੀ ਹੈ। ਇੱਕ ਨਹੀਂ ਕਈ ਪਰਚੇ ਹੋਰ ਤਿਆਰ ਕਰੀ ਬੈਠੇ ਉਹਦੇ ਤੇ ਵੀ ਨਿਕਲ ਨਹੀਂ ਦੇਣਾ। ਕੋਈ ਹੁਸ਼ਿਆਰਪੁਰ, ਕੋਈ ਜਲੰਧਰ, ਕੋਈ ਮੋਹਾਲੀ, ਹਲੇ ਹੋਰ ਵੀ ਤਿਆਰ ਕਰੀ ਬੈਠੇ ਐ। ਪੰਸਿਆਂ ਜ਼ੁਲਮ ਓਨਾ ਕਰ ਸੱਜਣਾ, ਓਨਾ ਕਰ ਜਿੰਨਾ ਚੱਲ ਲੈ, ਓਨਾ ਕਰ। ਇਹ ਚੰਗਾ ਨਹੀਂ ਹੁੰਦਾ। ਜਿਹੜਾ ਹੰਕਾਰ ਤੈਨੂੰ ਸੱਤਾ ਦਾ ਹੋ ਗਿਆ, ਇਹ ਚੰਗਾ ਨਹੀਂ।
ਇਹ ਮਾੜੀਆਂ ਹੁੰਦੀਆਂ ਨੇ ਗੱਲਾਂ। ਤੂੰ ਤਾਂ ਯਾਰ ਐਂ ਕਿਹੜਾ ਕੱਢਣ ਲੱਗ ਗਿਆ, ਐਂ ਤਾਂ ਕਿੜ ਕੋਈ ਜਿਹਦੇ ਨਾਲ ਬਹੁਤ ਵੱਡੀ ਦੁਸ਼ਮਣੀ ਹੁੰਦੀ ਹੈ, ਜਿਹੜੀ ਕਿਸੇ ਬੰਦੇ ਨੇ ਕਿਸੇ ਦਾ ਕੋਈ ਬੰਦਾ ਮਾਰਿਆ ਹੁੰਦਾ ਹੈ, ਕਿਸੇ ਬੰਦੇ ਨੇ ਕੋਈ ਕਿਸੇ ਦੀ ਜ਼ਮੀਨ ਦੱਬੀ ਹੁੰਦੀ ਹੈ, ਕਿਸੇ ਬੰਦੇ ਨੇ ਕਿਸੇ ਦੇ ਕੋਈ ਧੀ ਭੈਣ ਨਾਲ ਗਲਤ ਗਲਤ ਹਰਕਤ ਕੀਤੀ ਹੁੰਦੀ ਹੈ, ਇੰਨੀ ਯਾਰ ਕਰੂਰਤਾ, ਇੰਨੀ ਦਰਿੰਦਗੀ ਤਾਂ ਉਹ ਬੰਦਾ ਨਹੀਂ ਦਿਖਾਉਂਦਾ ਯਾਰ, ਜਿੰਨੀ ਤੂੰ ਸਾਡੇ punjab ਦੀ ਨੌਜਵਾਨੀ ਨਾਲ ਕਰ ਰਿਹਾ। ਹੁਣ ਮੈਂ ਗੱਲ ਕਰਨੀ ਚਾਹੁੰਦਾ ਵੀ ਕੀ ਇਸ ਦੇਸ਼ ਦੀਆਂ ਜਿਹੜੀਆਂ ਕੋਰਟਾਂ ਨੇ, ਅਦਾਲਤਾਂ ਨੇ, ਕੀ ਉਹ ਸੋ ਮੋਟੋ ਨੋਟਿਸ ਲੈਣਗੀਆਂ? ਕੀ ਜਿਹੜੇ ਕੋਈ ਮਨੁੱਖੀ ਅਧਿਕਾਰ ਕਮਿਸ਼ਨ ਬਣੇ ਨੇ, ਕੋਈ ਮਨੁੱਖੀ ਅਧਿਕਾਰਾਂ ਦਾ ਰੌਲਾ ਪਾਉਣ ਵਾਲੇ ਬੰਦੇ ਨੇ, ਐਡੀ ਦਰਿੰਦਗੀ ਹੋਈ ਆ ਉਸ ਨੌਜਵਾਨ ਦੇ ਨਾਲ ਸੀਆਈਏ ਸਟਾਫ ਲੁਧਿਆਣੇ ਦੇ ਵਿੱਚ, ਉਹ ਕੀ ਆਵਾਜ਼ ਬੁਲੰਦ ਕਰਨਗੇ? ਉਹ ਖੜਨਗੇ?